ہاں جی، گڈ مارننگ جی، کی حال چال آ؟ امید آ ٹھیک ٹھاک ہووو گے سارے۔ ਤੇ اج اپنا ہو گیا 39ਵਾਂ ਦਿਨ ਤੇ ਮਿਹਨਤਾਂ ਪੂਰੀਆਂ ਚੱਲ ਰਹੀਆਂ ਜ਼ੋਰਾਂ ਸ਼ੋਰਾਂ ਨਾਲ। ਤੇ ਗੱਭਰੂ ਵੀ ਛਾਏ ਪਏ ਆ ਨਿੱਕੇ ਤੋਂ ਲੈ ਕੇ ਵੱਡੇ ਤੱਕ, ਪਰ ਨਿੱਕੇ ਥੋੜ੍ਹੇ ਜ਼ਿਆਦਾ ਹੀ ਛਾਏ ਪਏ ਆ। ਤੁਹਾਨੂੰ ਦਿਖਾਉਣੇ ਆ ਅਗਲੇ ਵਲੌਗ 'ਚ। ਤੇ ਚੱਲ ਪਿਆ ਜੀ ਕੰਮ, ਸ਼ੁਰੂ ਹੋ ਗਿਆ ਏ ਵਲੌਗ 'ਚ। ਹਾਂਜੀ, ਪਹਿਲਾ ਸੈੱਟ ਹੋ ਗਿਆ ਏ ਰੈਡੀ ਤੇ ਮੁੰਡੇ ਲੱਗੇ ਆ ਲਾਉਣ। ਤੇ ਲਾਲਾ ਬਣਿਆ ਹੋਇਆ ਇੰਜਣ ਤੇ ਮਗਰ ਮਗਰ ਗੱਡੀ ਲਾਲੇ ਦੀ। ਚਲੋ, ਚਲੋ। ਚਲੋ, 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 ਸ਼ਾਬਾਸ਼ ਮੁੰਡਿਓ, ਸ਼ਾਬਾਸ਼। Very good, very good, very good. ਲਓ ਜੀ, ਆਹ ਆ ਗਿਆ ਦੂਜੇ ਸੈੱਟ ਵਾਲੇ ਮੁੰਡੇ, ਜਿਹੜੇ ਛੋਟੇ ਸੈੱਟ ਵਾਲੇ। ਬੱਲੇ ਘੋਟੀ, ਸ਼ਾਬਾਸ਼। ਭੱਜ ਭੱਜ ਸਹਿਜ, ਵੇਖ ਲੈ ਗੱਡੀਆਂ ਕਿੰਨੀਆਂ ਅੱਗੇ ਚੱਲ ਗਈਆਂ ਤੇਰੇ ਤੋਂ। ਟਰਬੋ ਮਾੜੀ ਆ ਅੱਜ। ਚੱਲ, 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 ਉਹ ਦੇਖ ਕਿੱਥੇ ਚਲੇ ਗਏ ਆ। ਸ਼ਾਬਾਸ਼, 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 ਸ਼ਾਬਾਸ਼। ਬੁੱਕਦੇ ਆ ਗੱਭਰੂ ਅੱਜ ਪੂਰੇ ਕੁ। ਇਹ ਕੋਚ ਸਾਹਿਬ ਨੇ ਪੂਰੀ ਸਖਤੀ ਕੀਤੀ ਅੱਜ, ਆਪ ਹੋਏ ਆ ਮੂਹਰੇ ਕੋਚ ਸਾਹਿਬ। ਸ਼ਾਬਾਸ਼, ਸ਼ਾਬਾਸ਼। ਅੱਜ ਸਾਡਾ ਬੁਲਟ ਭਰਾ ਵੀ ਆਇਆ, ਬੁਲਟ ਵੀ ਧੂੜਾਂ ਪੱਟੀ ਆਉਂਦਾ ਅੱਜ। ਸ਼ਾਬਾਸ਼, ਸ਼ਾਬਾਸ਼, ਸ਼ਾਬਾਸ਼। ਹਾਂਜੀ ਕੋਚ ਸਾਹਿਬ ਜੀ, ਗੁੱਡ ਮਾਰਨਿੰਗ ਜੀ।
Good morning.
ਕੀ ਹਾਲ ਚਾਲ ਆ ਜੀ?
ਹਾਂਜੀ, ਹਾਂਜੀ, ਠੀਕ ਹੈ ਜੀ।
ਖਿੱਚ ਕੇ ਰੱਖੋ ਕੰਮ ਨੂੰ, ਆਹ ਜਿਹੜਾ ਗੁਰਜ ਚੱਕਿਆ ਨਾ, ਚੱਕ ਕੇ ਰੱਖੋ ਮਾੜਾ ਜਿਹਾ।
ਖਿੱਚਿਆ, ਖਿੱਚਿਆ ਜੀ।
ਇਹ ਛਿਟੀ ਫੇਰ ਕੇ ਰੱਖੋ ਇਹਨਾਂ ਦੇ। ਹਾਂ। ਐਦਾਂ ਨਹੀਂ ਗੱਲ ਬਣਨੀ ਗੀ।
ਚੱਲ, ਚੱਲ, ਤੇਜ਼, ਤੇਜ਼। ਸਾਹਮਣੇ ਦੇਖ, ਤੇਰੇ ਤੋਂ ਤੇਜ਼ ਆ ਬੁਗਲਾ।
ਆ ਵੀ ਨਿੱਕੇ ਨਿੱਕੇ ਗੱਭਰੂ। ਹਾਂਜੀ ਸਹਿਜ ਭਾਜੀ, ਗੁੱਡ ਮਾਰਨਿੰਗ ਜੀ। ਹਾਂਜੀ, ਤੁਹਾਨੂੰ ਵੀ ਮੁੰਡਿਓ ਗੁੱਡ ਮਾਰਨਿੰਗ ਜੀ। ਕਿੱਦਾਂ ਫਿਰ, ਤਿਆਰੀ ਆ? ਕੋਈ ਨਾ, ਉਹ ਵੀ ਤਿਆਰ ਹੀ ਬੈਠਾ ਹੀ ਕੋਚ ਵੀ ਅੱਜ ਲੈ ਕੇ ਛਿਟੀ। ਨਾ ਭੱਜੇ, ਵੇਖੀਂ ਖਾਂ ਕੀ ਬਣਦਾ ਤੁਹਾਡਾ ਅੱਜ। ਚਲੋ, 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 ਸ਼ਾਬਾਸ਼। ਚੱਲ, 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 ਚੱਲ। ਆ ਜਾ, ਆ ਜਾ ਗੁਰੀ, ਸ਼ਾਬਾਸ਼। ਸ਼ਾਬਾਸ਼, ਸ਼ਾਬਾਸ਼। ਸਹਿਜ ਨੇ ਵਰਦੀ ਵਾਲਾ ਸਾਈਜ਼ ਤੇ ਮੇਰਾ ਪਾ ਲਿਆ, ਮੈਂ ਵਰਦੀ ਕੀ ਪਾਉਣੀ ਸੀ? ਹੈਂ? ਹੋਰ ਮੇਰੇ ਵਾਲੀ ਪਾਈ ਫਿਰਦਾ ਆਵੇ ਲੈ।
ਸਹਿਜ ਤਾਂ ਸਲੋ ਹੈਗਾ ਈ ਹੈਗਾ, ਮੇਰੇ ਵਾਂਗੂੰ ਪਿਛਲਾ ਉਦੋਂ ਜ਼ਿਆਦਾ ਵਾ।
ਆਹੋ। ਉਹ ਵੇਖ ਲਾ। ਸਹਿਜ ਦਾ ਤਾਂ ਚੱਲ ਮੰਨਿਆ, ਉਹ ਵੇਖ ਲਾ ਮਗਰ ਗੱਡੀ ਕਿੱਡੀ ਸਲੋ ਆ। ਉਹ ਸਹਿਜ ਲੈ ਕੇ ਆਇਆ ਉਹਨੂੰ ਧੱਕੇ ਨਾਲ ਅੱਜ ਮੈਨੂੰ ਲੱਗਦਾ। ਆਹ ਦੇਖੋ ਕਿੰਨੇ ਵਧੀਆ ਲੱਗਦੇ ਖੜੇ, ਸੋਹਣੇ ਲੱਗਦੇ ਕਿ ਨਹੀਂ ਵਰਦੀਆਂ 'ਚ ਅੱਜ? ਲੱਗਦੇ ਕਿ ਨਹੀਂ?
ਲਾਗੇ ਲਾਗੇ ਸਾਰੇ।
ਹੋ ਜਾਓ ਸਾਰੇ ਲਾਗੇ ਲਾਗੇ।
ਨਹੀਂ ਪਾਈ ਚੱਪਲ ਤੇ ਵੱਜਣੀ ਈ ਵੱਜਣੀ ਆ।
ਲਾਲੇ ਹੋ ਲਾਗੇ ਮਾੜਾ ਜਿਹਾ। ਆਹ ਵੇਖ।
ਜਿਹਨੇ ਨਹੀਂ ਪਾਈ ਚੱਪਲ ਤੇ ਪੈਣੀ ਈ ਪੈਣੀ ਆ।
ਇਹ ਭਰਾਵਾ ਨਾਲ ਲੈ ਕੇ ਆਉਂਦਾ ਵਰਦੀ ਹੁਣ। ਆ ਸਹਿਜ ਦੇ ਤਾਂ ਸਹਿਜ ਨਹੀਂ ਆਉਂਦਾ ਸੀ ਭਰਾਵਾ।
ਉਧਰ ਫੋਨ ਵੀ ਬਹੁਤ ਆਉਣ ਲੱਗ ਗਏ ਆ ਸਹਿਜ ਨੂੰ।
ਉਹ ਵੀ ਕਹਿੰਦੇ ਮੋਗੇ ਤੋਂ ਫੋਨ ਆਉਣ ਡਈ ਹੁਣ।
ਓ ਵੇ ਪਸੰਦ ਈ ਬੜਾ ਆਇਆ ਹੋਇਆ ਵਾ।
ਕਹਿੰਦੇ ਉਹ ਸੋਹਣਾ ਜਿਹਾ ਈ।
ਜਲਸੀ ਚ।
ਕਿ ਕੱਲ੍ਹ ਭਰਾਵਾ ਉੱਥੇ ਇੱਕ ਮੈਨੂੰ ਕਮੈਂਟ ਆਏ, ਉਹ ਕੰਪੀਟੀਸ਼ਨ ਵਾਲੇ ਕਹਿੰਦੇ 36 ਦੀ ਫੁੱਸ ਫੁੱਸ ਹੀ ਹੋ ਗਿਆ ਤੇ।
ਲੈ ਉਹ ਤੇ ਤੂੰ ਕਹਿਣਾ ਸੀ ਭਾਜੀ ਉਹਦੀ ਟਰਬੋ ਪਾਟ ਗਈ ਆ, 2-3 ਲੱਖ ਰੁਪਈਆ ਲੱਗਣਾ ਫੇਰ ਚੱਲਣਾ।
ਹੁਣ ਪਵਾਉਣੀ ਆ ਨਵੀਂ ਟਰਬੋ?
ਪਵਾਉਣੀ ਪੈਣੀ।
ਹੈਂ?
ਪਵਾਉਣੀ ਪੈਣੀ।
ਪਵਾਓ, ਪਵਾ, ਵੇਖ ਲਾ ਸਾਰੇ ਨਵੀਂ ਟਰਬੋ ਵਾਲੇ ਅੱਜ ਉੱਤੇ ਹੋਣੀ ਸਾਰੇ। ਚੱਲ ਖਾਂ, ਸੈੱਟ ਆ ਗਿਆ ਖਾਂ। ਚੱਲ ਖਾਂ।
ਇਹਨਾਂ ਦਾ ਨਹੀਂ ਗਿਆ, ਤੁਹਾਡਾ ਪਿੱਛੇ ਲੱਗਦਾ। ਐਨ ਹੋ ਜਾਓ।
ਭਾਜੀ, ਇਹ ਤੁਹਾਨੂੰ ਵੀ, ਮੈਨੂੰ ਤੇ ਲਾਲੇ ਨੂੰ ਵੀ ਕੱਢਦਾ, ਕਹਿੰਦਾ ਨਾਲ ਇਹਨਾਂ ਨੇ ਬਿੱਟੂ ਕੋਚ ਲਾਇਆ ਹੋਇਆ।
ਝੂਠ ਬੋਲਦੇ।
ਇਹ ਕਹਿੰਦਾ ਜਾਣ ਕੇ ਕੰਪੀਟੀਸ਼ਨ।
ਬੁਲਟ ਕੱਢਦਾ ਸੀ ਨਾ ਗਾਲਾਂ ਕੱਲ੍ਹ।
ਨਹੀਂ ਭਾਈ।
ਨਹੀਂ ਨਹੀਂ, ਇਹਨੇ ਇਹ ਗੱਲ ਕਹੀ ਵੀ ਮੈਨੂੰ ਕੰਪੀਟੀਸ਼ਨ ਚੋਂ ਹਰਾਉਣ ਦਾ ਕਰਕੇ ਇਹਨਾਂ ਨੇ ਜਾਣ ਕੇ ਕਰਾਇਆ।
ਭਾਈ, ਕਦੋਂ ਝੂਠ
ਵੀ ਇਹਨਾਂ ਨੂੰ
ਮੈਂ ਅਗਲਾ ਮਹੀਨੇ ਫੇਰ ਕਰਾਉਣਾ, ਮਹੀਨਾ ਇੱਕ
ਵੀ ਇਹਨਾਂ ਨੂੰ ਪਤਾ ਸੀ ਸਹਿਜ ਕੋਲ ਭੱਜ ਨਹੀਂ ਹੋਣਾਗਾ।
ਆਹੋ, ਕਹਿੰਦਾ ਇਹ ਰਲੇ ਹੋਏ ਦੋਵੇਂ ਕੋਚ ਨਾਲ।
ਰੌਲਾ ਪਾਇਆ ਭਾਜੀ ਇਹਨੇ।
ਝੂਠ ਬੋਲਦਾ ਭਾਈ।
ਕਹਿੰਦਾ ਤੁਹਾਡੇ ਪੋਸਟਰ ਲਵਾ ਦੇਣੇ ਧੋਖੇਬਾਜ਼ ਦੇ।
ਉਹ ਭਾਈ ਝੂਠ।
ਕਿਉਂ ਨਹੀਂ ਕਿਹਾ ਕਿ ਨਹੀਂ ਤੂੰ ਭਾਜੀ ਨੂੰ?
ਨਹੀਂ ਭਾਈ।
ਕਿਹਾ ਕਿ ਨਹੀਂ ਤੂੰ?
ਝੂਠ ਬੋਲਦੇ ਆ।
ਕਿਉਂ ਝੂਠ ਬੋਲਦੇ ਆ? ਰੋਣ ਕਾਹਤੋਂ ਲੱਗਾ ਹੁਣ?
ਕਦੋਂ ਰੋਣ ਲੱਗਾ?
ਮੂੰਹ ਵੇਖਦਾ ਕਿੱਦਾਂ ਰੋਣ ਵਾਲਾ। ਅਸੀਂ ਵੀ ਹੁਣ ਵੇਖੀਂ ਛਿੱਲਣਾ ਤੈਨੂੰ, ਸਾਡੀ ਬਦਨਾਮੀ ਕਰਦਾ ਤੂੰ ਸਹਿਜ।
ਭਾਈ ਝੂਠ ਬੋਲਦੇ ਆ ਇਹ।
ਦੇਖ ਲਾ, ਆਪਾਂ ਤਾਂ ਆਹੀ ਫੇਰਨਾ।
ਆਪ ਉਹੀ ਫਿਰਨਾ ਈ। ਭਾਜੀ ਇਹ ਕਹਿੰਦਾ ਆ, ਵੇਖ ਲਓ।
ਕਿਹਾ ਵਾ ਸੱਚੀ, ਮੈਨੂੰ ਵੀ ਕਿਹਾ।
ਦੱਸ ਦੇ, ਸੱਚ ਦੱਸ ਦੇ।
ਕਦੋਂ ਕਿਹਾ ਝੂਠ ਬੋਲ?
ਅਫਵਾਹ ਹੀ ਆ।
ਹਾਂ।
ਕਿਉਂਕਿ ਮੇਰਾ ਤਾਂ ਕੋਚ, ਮੈਂ ਕਿਹਾ।
ਹਾਂ। ਉਹ ਇੱਥੇ ਨੂੰ ਹੋ ਜਾਓ।
ਹੈਂ?
ਚਲੋ ਜੀ, ਸੈੱਟ ਆ ਗਿਆ ਦੋ, ਤੀਜਾ ਬੈਠਕ ਵਾਲਾ ਆ ਗਿਆ ਹੁਣ। ਚਲੋ, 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 ਚਲੋ।
ਬਾਹਰ ਨਿਕਲ ਜਾ।
ਓ ਕੋਟੀ। ਚੌਥੇ ਤੇ ਲੱਗਣਾ, ਭੱਜ ਬਰਾਬਰ, ਜਿੰਨੇ ਤੇ ਮਰਜ਼ੀ ਲੱਗ ਜਾ।
ਬੈਠ ਕੇ ਨੀ ਲਾਉਂਦਾ।
ਫੇਰ ਡਾਂਗ ਇਹਨਾਂ ਦੇ ਭਾਜੀ ਇੱਕ ਵਾਰੀ। ਚਲੋ, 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 ਚਲੋ। ਬਹਿ ਗਿਆ ਵੀ ਤੇਰੇ ਤੇ ਹੀ ਆ ਫੋਕਸ ਹੁਣ, ਵੀਡੀਓ ਹੀ ਦਿਖਾਉਣੀ ਕਿੱਦਾਂ ਬੈਠਕ ਲਾਉਂਦਾ, ਕਿੱਦਾਂ ਨਹੀਂ। ਪੂਰਾ ਬਹਿਣਾ ਵਾ, ਇਹ ਬਹਿ ਪੂਰਾ। ਹਾਂ।
ਕਿੱਧਰੋਂ نکل گیا؟ ایدھر کیہڑا گیا ایہنوں؟
ہاں وی کداں؟
بیٹھا سی۔
بیٹھو، بیٹھو۔ آ جا ایتھے اگے آ کے بن مرغا۔
توں وی پھڑ کن۔
آ چپلاں آ وکھا، نالے آ جنتر وی دکھا جیہڑے اگے پئے آ، کیہڑے پھرنے آ۔
ایہنوں چھڈ دیو بھاجی، ایہنوں نہیں پتا ایہدا اج۔
چل، او جا اگے کر۔ چکا ایہدی ڈگی چکا، چکا اے۔
سٹیڈیم تے نہیں جانا۔
آ ہا ہا، آیا مزہ؟ بہنا فیر اوتھے۔ بھاجی کہندا، اوہ کہندا نہیں آیا مزہ۔ اوہ گھوٹی کہندا۔
ویڈیو نہ بنائیں اوہدی۔
نہیں بناؤندے، نہیں بناؤندے۔
توں پرے ہو جا چھوٹے۔
بھاجی بنے ہو جا۔ بھاجی بنے ہو جا۔
پاسے ہو جا۔
چل۔
چل پرے۔ اوہ گیا رے۔
ہاں، بہنا ایہناں نوں پچھ بولٹ ماڑا۔
بہنا منڈیو؟
بہو گے؟ آہ کہندا بہوں گا۔ بنا ایہنوں فیر۔
میں نہیں بہنا، میں کہیا۔
گھوٹی کہندا بہوں گا۔ چلو فیر۔
وڈے وڈے دی نہیں گل ہوندی ایتھے، ساریاں دے پینیاں ویڈیو بند، فیر کی آ؟ ٹھیک آ، ایدھر کیا ہے؟ ایتھے ساریاں دے پینی آ، توں وی آ تے توں وی پینی، ویڈیو دی نہیں گل ہوندی۔ لوکی دیکھدے، ہاں ٹھیک آ وی۔
ایہہ گھوٹی کہندا سٹ جیہی نہیں لگی۔
ہاں ہاں، چل کوئی نہیں، اگلی وار تیرے کول مرواؤں گا۔
ٹھیک آ۔
گری ہو۔
میں بہنا ای نہیں کتے۔
توں یار تاں کردے نہیں کوئی نہ کوئی۔
کرا بھائی ایہدی بلے بلے کرا ماڑی جیہی۔
ایہہ سٹ لاؤنی آ ایہدے نال۔ اوئے، کی اے؟ بھج۔
بھاجی، ایہہ تاش فیر کھیڈن لگ پیا وا۔
بھائی، اوہ تاں کدوں دی گل۔
تاش بہت کھیڈدا، تینوں دسیا میں۔
آ وے بولٹ تاں گوانڈھی آ اوہناں دا بندیاں دا۔
گوانڈ وچ توں تاش کھیڈدا ہوندا پتا؟
جدوں دا تسیں کہیا اودوں دا، اودوں بعد چ نہیں کھیڈی۔
کھیڈیا کہندا بولٹ۔
میں کہیا بھاجی، میں ویڈیو بنا کے دکھا دینی آ۔
چل بولٹ، ویڈیو سینڈ کر دے مینوں۔
میں ویڈیو دکھا دینی جدوں ہن آیا۔
او پرے ہو جا، سیٹ آ گیا۔
سچ چ کھیڈیا تاں وی بنا کے بھیجنی آ۔
بھاجی، اوہ بھاجی، اوہ وی مسئلہ حل کریے جیہڑا سانوں کہندا چھلنا مینوں تے لالے نوں۔
بھائی۔
ایہہ لما پاؤنے فیر آپاں۔
کی فروتی دتی ہوئی ایہنے؟
فروتی نہیں، کہندا منڈے لے کے آؤنے، کہندا دوویں زیادے سٹار بندے، کہندا میری بے عزتی بہت کردے آ۔
بھائی جھوٹھ ماردا۔
لکھا بھاجی وی گواہ ایہہ چیز دا۔
آہو۔
آہ گل تاں کہی نہیں۔
کہندا لکھے نوں چھڈ دینا، لکھے نے مینوں بھاجی نے بچا لیا سی کل۔
لکھے بھاجی نوں پچھ لینے جے اوہنے کہہ تا۔
ایہنے لکھے بھائی دی صلاح لئی آ وی
میں بھائی ایہہ کہیا سی، اج بھائی نے بچا لیا بس۔
کہندا اک پلٹینے والا تے اک سکوٹری والا، کہندا ویکھیں بھڑکاؤندا کداں۔
گھیرنے کتھے آ؟ چونک چ۔
چونک چ۔ کہندا چونک چ لاشاں پاؤنیاں ساریاں دے سامنے۔
اوہ چل۔
ਚੱਲ ਵੇਖ ਲੈ ਭਾਈ, ਕਹਿੰਦਾ ਚੱਲ ਗਾਂਹ, ਕਹਿੰਦਾ ਮੈਂ ਤੇ ਛਿੱਲਣਾ ਹੀ ਆ, ਕਹਿੰਦਾ ਚੱਲ ਗਾਂਹ।
ਕੋਈ ਨਹੀਂ ਕਿਹਾ।
ਕਹਿੰਦਾ ਬਿੱਟੂ ਨੂੰ ਵੀ ਮਾੜਾ ਜਿਹਾ ਹਲੂਣਾ ਦੇਣਾ, ਇਹ ਵੀ ਬਹੁਤ ਲਹੂ ਪੀਂਦਾ ਵਾ।
ਕਹਿੰਦਾ ਬਿੱਟੂ ਭਾਜੀ ਨੂੰ ਵੀ ਕਹਿੰਦਾ ਦੱਸ ਦਿਓ, ਰਾਹ ਬਦਲ ਲਵੇ ਜਿੱਧਰ ਦੀ ਆਉਣਾ।
ਸੁਨੇਹਾ ਦੇ ਦਿਓ ਮੇਰਾ।
ਝੂਠ ਮਾਰਦਾ।
ਆਹ ਦੇਖ ਲੈ ਕਿੱਦਾਂ ਦੇ।
ਉੱਤੋਂ ਭਾਜੀ ਗਾਣੇ ਗਾਵੇ, ਦੇ ਦਿਓ ਸੁਨੇਹਾ ਉਹ ਲਗਾਉਣ ਨੂੰ। ਜੱਟ ਫੇਰ ਆ ਤਿਆਰ ਕੁੱਤੀ ਪਾਉਣ ਨੂੰ।
ਹਾਏ ਹਾਏ।
ਕਿਉਂਕਿ ਮੈਂ ਉਹਨੂੰ ਤਾਂ ਕਹਿ ਨਹੀਂ ਸਕਦਾ ਗੁਰੂ ਆ।
ਗੁਰੂ ਨੇ ਸਾਨੂੰ ਤਾਂ ਕਹਿਣ ਨਹੀਂ ਦਿਆ, ਲਗੌੜ ਕਹਿੰਦਾ ਵੇਖੀ ਭੜਕਾਉਂਦਾ ਕਿੱਦਾਂ ਕਹਿੰਦਾ।
ਉਹਨੇ ਤਾਂ ਅਸੀਂ ਵੀ ਵਿੱਚੇ ਹੀ ਆ।
ਕਰ ਗੱਲ।
Bye bye, Tata.
ਤੇਰੀ ਟਾਟਾ।
ਟਰਬੋ ਪਾਟੀ ਆ ਤੇਰੀ।
ਅਸੀਂ ਵੀ ਕਾਕਾ ਤੇਰੀ
7 ਤਰੀਕ ਨੂੰ ਕੀ ਪਤਾ ਲੱਗਣਾ ਵਾ।
ਅਸੀਂ ਵੀ ਸਵਾਰੀ ਦੇ ਦੇਣੀ ਆ।
ਵੇਖੀਂ ਅਸੀਂ ਕਿੱਦਾਂ ਦੌੜਦਾ।
ਵੇਖਦੇ ਆ।
ਤੈਨੂੰ ਵੇਖ ਹੀ ਲਿਆ ਅਸੀਂ ਕੱਲ।
ਮੈਂ ਪਿੱਛੇ ਆਉਣਾ।
ਬੇਇੱਜ਼ਤੀ ਕਰਾਤੀ ਮੇਰੀ ਕਮੈਂਟਾਂ 'ਚ ਕੱਲ।
ਕਿੱਥੇ ਆਉਣਾ ਵਾ?
ਮੋਟਰਸਾਈਕਲ ਦੇ ਪਿੱਛੇ ਆਉਂਗਾ।
ਆ ਜੀਂ, ਆ ਜੀਂ, ਪਾਪੇ ਨੂੰ ਵੀ ਲੈ ਆਈਂ, ਬਾ ਨੂੰ ਵੀ ਲੈ ਆਈਂ।
ਮੈਂ ਟਰਾਲੀ ਪਾ ਕੇ ਦਿੱਤੀ।
ਓਏ, ਕਿਹੜੀ ਨੂੰ ਆਉਣ ਡਿਆ ਵਾ?
ਉੱਚੀ ਬੋਲ, ਉੱਚੀ, ਕੀ ਪਾ ਕੇ ਦਿੱਤੀ?
ਟਰਾਲੀ।
ਆ ਭਾਜੀ ਵੇਖ ਲਓ, ਸਹੀ ਬੋਲਦਾ ਕਿੱਦਾਂ ਹੁਣ।
ਭਾਈ, ਇਹ ਥਾਪੀਆਂ ਮਾਰਦਾ ਤੇ ਮੈਂ ਵੀ ਮਾਰਤੀ।
ਤੇ ਗਾੜੀ ਕੀ ਕਿਹਾ?
ਤੇ ਭਾਈ ਕਹਿੰਦਾ, ਇਹ ਕਹਿੰਦੇ 7 ਤਰੀਕ ਨੂੰ ਵੇਖੀਂ। ਮੈਂ ਕਿਹਾ ਜੀ, ਕਹਿੰਦਾ ਬਾ ਨੂੰ ਵੀ ਲਿਆਈਂ, ਪਾਪੇ ਨੂੰ ਵੀ ਲਿਆਈਂ। ਮੈਂ ਕਿਹਾ ਟਰਾਲੀ ਪਾ ਕੇ ਦਿੱਤੀ ਸੀ।
ਤੂੰ ਕਹ ਬੁੱਕਣਾ 36 30 ਨੇ ਉਧਰ ਨੂੰ।
ਆਹ ਕਿਹਦਾ ਮਾਰਿਆ?
ਭਾਜੀ ਸਹਿਜ ਕਹਿੰਦਾ ਮੈਂ ਲਾਉਣਾ ਮੋਟਰਸਾਈਕਲ ਲਾਲੇ ਮਗਰ ਉਧਰ ਨੂੰ।
ਆਹੋ ਸਹਿਜ, ਤੁਸੀਂ ਨਿਗਰਾਨੀ ਰੱਖਣੀ।
ਹਾਂਜੀ ਭਾਈ, ਮੈਂ ਇਹਦੇ ਪਿੱਛੇ ਲਾਊਂ ਮੋਟਰਸਾਈਕਲ।
ਕੋਈ ਚੱਜ ਦਾ ਬੰਦਾ ਲਾ ਲਓ, ਇਹ ਨਾ ਹੋਵੇ ਇਹਨੂੰ ਗਿਣਤੀ ਪਹੁੰਚ ਜਾਵੇ। ਮੈਨੂੰ ਫੇਰ ਸ਼ੁਰੂ ਕਰਨਾ ਪਵੇ।
ਚਲੋ ਮੋਟੇ, ਚਲੋ ਸਾਰੇ ਵਿੱਚ ਤੀਜੇ ਵਾਲੇ ਵੀ ਚਲੋ।
ਬਿੱਲੇ 3X ਦਾ ਜ਼ੂਮ ਵੀ ਆਉਂਦਾ ਕੱਲਾ।
ਬਹੁਤ ਤੁਰ ਕੇ ਹੀ ਹੋਇਆ ਪਿਆ।
ਭੱਜ ਗਏ ਵੀਰੇ। ਯਾਰ ਭੱਜ ਗਏ, ਉਹ ਭੱਜ ਗਏ, ਭੱਜ ਗਏ।
ਸਹਿਜ ਬੰਦੇ ਪਤਾ ਨਹੀਂ ਕਿੱਦਾਂ ਦੇ ਲਿਆਉਂਦਾ ਵਾ, ਟਾਈਮ ਹੀ ਪੁੱਛੀ ਜਾਂਦੇ ਉਦੋਂ ਦੇ।
ਕਿੱਥੇ ਜਾਣਾ?
ਮੈਨੂੰ ਕੀ ਪਤਾ ਇਹਨਾਂ ਨੇ ਕਿੱਥੇ ਢੱਠੇ ਖੂਹ 'ਚ ਜਾਣਾ ਵਾ।
ਹਾਂ, ਕਹਿ ਇਹਨਾਂ ਨੂੰ ਕੁੱਤ ਕਿ ਮੈਂ ਲਿਆਉਣੇ ਨਹੀਂ ਕੱਲ ਨੂੰ। ਕਹਿ।
ਤੁਰ ਕੇ ਆਉਣ ਆਪੇ।
ਮੈਂ ਤਾਂ ਆਪਣੇ ਹਾਇਬੂਸਾ ਤੇ ਆ ਜਾਊਂਗਾ ਆਪੇ।
ਸਹਿਜ ਲੈ, ਤੂੰ ਕਹਿ ਜਿਹੜਾ ਟਾਈਮ ਤੇ ਟਾਈਮ ਪੁੱਛੂਗਾ, ਮੈਂ ਕੱਲ ਨੂੰ ਲੈ ਕੇ ਨਹੀਂ ਆਉਣਾ।
ਹਾਂ, ਸਿੱਧੀ ਜਿਹੀ ਗੱਲ ਆ।
ਆਹੋ।
ਤੂੰ ਕਹਿੰਦੇ ਜੂਪੇ ਨੂੰ
ਤੂੰ ਕਹਿ ਮਿਹਨਤ ਲਾਉਣ ਆਉਣਾ ਮੈਂ ਇੱਥੇ।
ਇਹ 5 ਮਿੰਟ ਪਏ ਆ।
ਆਹ।
ਤੂੰ ਕਹਿ ਮਿਹਨਤ ਲਾਉਣ ਆਈਦਾ ਵਾ, ਗੱਲਾਂ ਕਰਨ ਨਹੀਂ। ਬਾਕੀ ਭਾਜੀ ਸੌਰੀ ਯਾਰ, ਘੇਰਿਓ ਨਾ ਸਾਨੂੰ। ਲਾਲੇ ਮਾਫੀ ਮੰਗ ਲਈਏ।
ਉਹ ਨਹੀਂ।
ਆ ਲਾਈਏ ਮਾੜਾ ਜਿਹਾ ਪੈਰੀਂ ਹੱਥ।
ਉਹ ਭਰਾ।
ਆ ਫੜੀਂ ਮਾੜਾ।
ਲੈ ਭਾਈ, ਭਰਾਵਾ।
ਲਓ ਜਾ।
ਭਾਜੀ ਸੌਰੀ।
ਭਾਈ ਸੌਰੀ ਯਾਰ।
ਭਾਜੀ ਸੌਰੀ, ਗਲਤੀ ਹੋ ਗਈ ਭਾਜੀ।
ਮਾਫ ਕਰਤਾ।
ਭਾਜੀ ਕੁੱਟਿਓ ਨਾ ਯਾਰ।
ਮਾਫ ਕਰਤਾ ਤੂੰ ਕਿ।
ਬਿੱਟੂ ਭਾਈ ਨੂੰ ਕਰ ਦੋ ਮਾਫ ਭਾਜੀ।
ਭਾਜੀ ਉਹਦੇ ਮੁੰਡੇ।
ਹਟ ਜਾ।
ਬਿੱਟੂ ਭਾਈ ਦੇ ਮੁੰਡੇ ਸੌਰੀ। ਭਾਜੀ, ਭਾਜੀ ਕੁੱਟਿਓ ਨਾ ਯਾਰ।
ਭਾਜੀ, ਪਾਪੇ ਵਾਲਾ ਗੰਡਾਸਾ ਨਾ
ਸੌਰੀ ਯਾਰ ਭਾਜੀ।
ਚੱਲ ਬਾਕੀ
ਹਾਂ, ਸਹੀ ਗੱਲ ਹੈ ਭਾਜੀ।
ਲੈ ਕੇ ਆਇਓ, ਜਿਹੜਾ ਪਾਪਾ ਸੈਰ ਕਰਨ ਜਾਂਦਾ ਹੁੰਦਾ।
ਭਾਜੀ, ਸੌਰੀ ਯਾਰ।
ਚੱਲ ਜਾਂਦਾ ਨੀ।
ਘੋਟੀ ਲਾ ਮੈਂ ਝੋਨੇ ਆ। ਭਾਜੀ ਸਹਿਜ ਕਹਿੰਦਾ ਜੇ ਨਾ 6:30 ਜਾਣ ਦਿੱਤਾ ਨਾ ਉਸਤਾਦ ਨੇ, ਵੇਖੀ ਘੇਰਦਾ ਅੱਜ ਫੇ। ਕਹਿੰਦਾ ਸੀ ਨਾ ਕੱਲ ਲੇਟ ਕਰਾਤਾ ਉਸਤਾਦ ਨੇ, ਕਿਹਾ ਸੀ ਤੂੰ।
ਉਹ ਨਹੀਂ ਗਿਆ।
ਸਹਿਜ ਭਾਜੀ, ਹੋ ਗਈ ਮਿਹਨਤ ਸਮਾਪਤ ਤੁਹਾਡੀ?
ਹਾਂਜੀ।
ਕਿੱਦਾਂ ਲਵਾਈ ਅੱਜ ਕੋਚ ਨੇ ਮਿਹਨਤ? ਤਸੱਲੀ ਨਹੀਂ ਕਰਾਈ ਅੱਜ?
ਐਂਡ ਤੇ ਕੀ ਬੋਲ ਕੇ ਜਾਣਾ? ਐਂਡ ਤੇ ਕੀ ਬੋਲ ਕੇ ਜਾਂਦਾ ਹੁੰਦਾ?
ਕਿੰਨੀ ਕੁ ਤਸੱਲੀ ਕਰਾਈ ਅੱਜ ਕੋਚ ਨੇ?
ਪਾਣੀ ਦੇ ਦੇ।
ਕਿੰਨੀ ਕੁ? ਪਸੀਨਾ ਤਾਂ ਆਇਆ ਨਹੀਂ ਤੈਨੂੰ?
ਕਿਉਂ ਨਹੀਂ ਆਇਆ?
ਵਿਖਾ ਖਾਂ। ਭਾਜੀ, ਸਹਿਜ ਕਹਿੰਦਾ ਅੱਜ ਮਿਹਨਤ ਨਹੀਂ ਜ਼ਿਆਦੀ ਲਵਾਈ, ਮੈਨੂੰ ਪਸੀਨਾ ਨਹੀਂ ਆਇਆ।
ਭਾਈ, ਬਹੁਤ ਆਇਆ ਪਸੀਨਾ ਹੀ ਪਸੀਨੇ ਆ। ਨਹੀਂ ਆਇਆ।
ਸਾਲਿਆ ਤੇਰਾ ਅੰਮ੍ਰਿਤ ਛਕਿਆ?
ਪੀ ਗਿਆ ਸਾਰਾ ਹੀ। ਜੋਤੇ ਬਾਅਦ ਤੂੰ ਵੀ ਜਾਣਾ ਸਕੂਲੇ?
ਆਹੋ, ਨਹੀਂ ਲਾਇਆ ਯਾ।
ਕਿੰਨੇ ਵਜੇ? ਕਿੱਥੇ? ਇੱਥੇ ਪਿੰਡ ਹੀ ਆ ਨਾ ਤੂੰ? ਫੇਰ ਠੀਕ ਆ।
ਓਦਾਂ ਸਾਲਿਆ ਬਾਅਦ ਦੇ ਪੱਗ ਸੁੰਘਦਾ।
ਕਿੱਦਾਂ ਆਉਂਦਾ ਮਜ਼ਾ ਮਿਹਨਤ ਲਾ ਕੇ ਕਿ ਨਹੀਂ ਆਉਂਦਾ? ਉੱਚੀ ਕਿੰਨਾ ਕੁ ਕਰਾਉਂਦਾ ਤਸੱਲੀਆਂ ਕੋਚ?
ਨਹੀਂ ਲਾਇਆ ਸਾਲਿਆ।
ਆ ਸਹਿਜ ਨੂੰ ਪਿੱਛੇ ਛੱਡਣਾ ਆਪਾਂ, ਪਰ ਤੂੰ ਛੱਡਤਾ ਪਿੱਛੇ ਇਹਨੂੰ। ਸਹਿਜ, ਆਪਾਂ ਇਹਨੂੰ ਪਿੱਛੇ ਛੱਡਣਾ ਵਾ ਜੋਤੇ ਨੂੰ। ਕਿੰਨਾ ਕਿੰਨਾ ਟਾਈਮ ਲੱਗੂ ਇਹਨੂੰ ਪਿੱਛੇ ਛੱਡਣ ਨੂੰ?
ਉਹ ਸਾਲਿਆ ਝਾਲਮਟ ਪਾ ਲਿਆ, ਪਰੇ ਹੋ ਜਾ, ਪੂਰਾ ਹਵਾ ਲੈਣ ਦੋ।
ਅੱਜ ਹੀ ਛੱਡ ਦਾਂਗੇ।
ਨਹੀਂ ਨਹੀਂ, ਅੱਜ ਨਹੀਂ, ਤੂੰ ਟਾਈਮ ਦੱਸ ਉਹਨੂੰ ਕਿੰਨਾ ਚਿਰ ਲਾਊਂਗਾ ਉਹਨੂੰ ਪਿੱਛੇ ਛੱਡਣ ਤੇ ਜੋਤੇ ਨੂੰ। ਜੋਤੇ ਨਾਲ ਹੋਏ ਦੇ ਕਿੰਨਾ ਚਿਰ ਲਾਊਂਗਾ ਇਹਨੂੰ ਪਿੱਛੇ ਛੱਡਣ 'ਚ?
ਜਿੰਨਾ ਵੀ ਜਦੋਂ ਕਹੂੰਗੇ,
ਕੀ ਹੋਇਆ?
ਹੈਂ?
ਜਦੋਂ ਕਹੂੰਗੇ।
ਆ ਜਾਂਦੀਆਂ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਜੋ ਕਿ ਅੱਜ ਦੀ ਮਿਹਨਤ ਆਪਣੀ ਖਤਮ ਹੋ ਗਈ ਹੈ ਤੇ ਹੁਣ ਆਪਾਂ ਚੱਲੇ ਘਰਾਂ ਨੂੰ। ਤੇ ਅੱਜ ਕੋਚ ਨੇ ਬਹੁਤ ਕਰਾਈ ਤਸੱਲੀ ਤੇ ਹੁਣ ਆਪਾਂ ਚੱਲੇ ਘਰਾਂ ਨੂੰ।
ਮਾਲਸ਼ ਤੋਂ ਕਰਾਉਣੀ ਪੈਣੀ ਅੱਜ।
ਅੱਜ ਮਾਲਸ਼ ਕਰਾਉਣੀ ਪੈਣੀ ਆ।
ਜਿੱਦਾਂ ਅੱਜ ਤੱਕ ਲੱਤਾਂ ਬਾਹਾਂ ਖਚਾਈਆਂ ਵਾ।
ਜਿੱਦਾਂ ਅੱਜ ਲੱਤਾਂ ਬਾਹਾਂ ਖਿਚਾਈਆਂ ਹਜੇ ਉਦੋਂ ਦੀ ਤੇ ਕੜਾਲ ਨਿਕਲੀ ਤੇ ਅੱਜ ਫੇਰ ਆਪਾਂ ਆਈ ਆ।
ਠੀਕ ਆ, ਤੂੰ ਹੋਰ ਫਿਰ ਤੂੰ ਚੰਗਾ ਜੀ ਫੇਰ।
ਹੋਰ ਚਲੋ ਠੀਕ ਆ ਫਿਰ, ਲਾਈਕ ਕਰੋ, ਫੋਲੋ ਕਰੋ।
ਚੱਲੇ ਆ ਤੂੰ ਘਰਾਂ ਨੂੰ। ਹੋ ਜਾ ਦੁਆਲੇ ਏਦਾਂ ਹੀ, ਏਦਾਂ ਐਨਕਾਂ ਲਾ ਕੇ। ਤੂੰ ਕਿੱਦਾਂ?
ਵੇਲਾ ਸਾਡਾ ਜਾਣ ਦਾ ਟਾਈਮ ਹੋ ਗਿਆ ਵਾ ਤੇ ਤੁਸੀਂ ਆਏ ਤਾਂ ਹੁਣ ਅਸੀਂ ਚੱਲੇ ਆ। ਅੱਜ ਕੱਲ ਨਾਲੋਂ ਵੀ ਲੇਟ ਹੋ ਗਏ ਆ।
ਤੂੰ ਕਿ ਐਨਕਾਂ ਦੱਸ ਮਾੜੀਆਂ ਤੂੰ ਕਿ ਉਸਤਾਦ।
ਕੀ ਬਣਿਆ ਤੂੰ ਮੈਂ ਬਾਲੀ ਗਾਡਰ ਲੱਕ ਤੇਰੀ ਭੈਣ ਚ ਵੇਖ।
ਤੁਸੀਂ ਤੇ ਕੱਲ ਨਾਲੋਂ ਵੀ ਬਾਹਲੇ ਫੁੱਸ ਹੋ ਗਏ।
ਹੋਰ ਭਾਜੀ ਕਿੱਦਾਂ?
ਹਾਏ, ਰਾਤੀ ਯਾਰ ਮੈਂ ਲੇਟ ਆਇਆ,
ਕਿੱਥੋਂ?
ਗਿਆ ਸੀ ਕਿਤੇ।
ਹਾਲ ਮੁੰਡੇ ਗਏ ਸੀ?
ਨਹੀਂ ਨਹੀਂ, ਹਾਲ ਤੇ ਨਹੀਂ ਪਾਉਂਦਾ, ਗਿਆ ਹੈ ਕਿਤੇ, ਵਾਂਡੇ ਗਿਆ ਸੀ ਕਿਤੇ।
ਅੱਛਾ, ਤੂੰ ਕਿ ਭਾਜੀ ਟਾਈਮ ਨਾਲ ਆਇਆ ਕਰੋ।
ਤੇ ਤੂੰ ਹੁਣ ਅੱਗੀ ਗੱਲ ਭੱਜ ਲਿਆ, ਗੱਲ ਨਹੀਂ ਕਰਨੀ ਇੱਧਰ ਤਾਂ ਯਾਰ।
ਟਾਈਮ ਹੋ ਗਿਆ ਸਕੂਲ ਦਾ, ਇੱਧਰ ਕਹਿ ਜਾ ਮਾੜਾ ਜਿਹਾ ਹੁਣ।
ਆ ਤੂੰ ਹੁਣ ਇਕੱਲਾ ਹੀ ਪਾਈ ਫਿਰਦਾ, ਮੈਨੂੰ ਵੀ ਲੈ ਜਾਂਦਾ।
ਕੀ?
ਟੀ-ਸ਼ਰਟ
ਹਾਂਜੀ।
ਇਹ ਮੇਰੇ ਸਾਈਜ਼ ਦੀ ਲੱਗਦੀ ਉਦਾਂ ਸਾਈਜ਼।
ਭਾਜੀ ਕਹਿੰਦਾ ਮੇਰੇ ਸਾਈਜ਼ ਦੀ ਆ, ਲਾ ਕੇ ਦੇ ਦੇ।
ਸਾਈਜ਼ ਆਪਣਾ ਸਾਈਜ਼ ਇੱਕੋ ਹੀ ਲੱਗਦਾ ਓਏ।
ਸਹਿਜ ਬਹਿ ਗਿਆ ਮੋਟਰਸਾਈਕਲ ਤੇ, ਤੇ ਹੁਣ ਲੱਦਣੀ ਆ ਲੇਬਰ। ਹੈਂ ਓਏ ਓਏ ਤੁਗੇ ਓਏ ਤੁਗੇ ਕਰੋ ਸਾਰੇ ਸਬਸਕ੍ਰਾਈਬ।
ਜਿਹੜਾ ਵਾਲੀ ਨਾ ਟੈਸਟ। ਲਾਈਕ ਕਰੋ, ਫੋਲੋ ਕਰੋ ਐਂਡ ਸਬਸਕ੍ਰਾਈਬ ਕਰੋ।
ਚੱਲੇ ਤੁਗੇ ਅਸੀਂ।
ਹੁਣ ਚੱਲੇ ਹੁਣੇ।
ਤੁਗੇ ਬਿੱਟੂ ਭਾਈ ਦਾ ਬਹੁਤ ਬਹੁਤ ਧੰਨਵਾਦ।
ਬਿੱਟੂ ਭਾਈ ਦਾ ਬਹੁਤ ਬਹੁਤ ਧੰਨਵਾਦ।
ਆਸ਼ੀਰਵਾਦ ਲੈਣਾ ਵਾ ਤੁਗੇ ਬਿੱਟੂ ਭਾਈ ਤੋਂ।
ਆਸ਼ੀਰਵਾਦ ਲੈਣਾ ਬਿੱਟੂ ਭਾਈ।
ਚੱਲ ਠੀਕ ਆ, okay bye, love you, stay tuned.
Okay ਓਏ, love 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 you. Stay tuned.
ਮਿਲਦੇ ਆ ਕੱਲ ਨੂੰ ਫੇਰ।
ਮਿਲਦੇ ਆ ਕੱਲ ਹੀ।
ਲਲਕਾਰਾ ਮਾਰ। ਸਹਿਜ ਹੁਣੀ ਚੱਲ ਗਏ ਆ ਘਰਾਂ ਨੂੰ ਤੇ ਸੈੱਟ ਚੱਲਣ ਦਿਆ ਈ ਅਗਲਾ। ਉਹ ਚਲੇ ਗਏ ਸਹਿਜ ਹੁਣੀ। ਬਹੁਤ ਵਧੀਆ, ਸ਼ਾਬਾਸ਼। ਬਹੁਤ ਵਧੀਆ ਜੋਤੇ ਪੁੱਤ, ਸ਼ਾਬਾਸ਼, ਸ਼ਾਬਾਸ਼। ਐਵੇਂ ਨਹੀਂ ਪੋਜੀਸ਼ਨਾਂ ਆਉਂਦੀਆਂ, ਇਦਾਂ ਆਉਂਦੀਆਂ ਪੋਜੀਸ਼ਨਾਂ। Very good Akash, very good. Bullet ਭਾਜੀ ਅੱਜ ਪਹਿਲੇ ਦਿਨ ਆਏ ਆ, ਥੋੜਾ ਹਜੇ ਟਾਈਮ ਲੱਗੂਗਾ ਬੁਲਟ ਭਾਜੀ ਨੂੰ। ਹਨਾ ਬੁਲਟ ਭਾਜੀ?
ਉਹ ਸਾਈਡ ਨੂੰ ਜੋ ਭਾਈ ਦੇ ਗੋਡਾ ਜਿਹਾ।
ਚੱਲ ਕੋਈ ਨਾ, ਆਇਆ ਕਰ ਇੱਥੇ, ਐਕਸਰਸਾਈਜ਼ ਕਰਿਆ ਕਰ, ਗੋਡਾ ਹੋ ਜਾਣਾ ਸਹੀ। ਸਹੀ ਆ। ਚੱਲ ਸ਼ਾਬਾਸ਼, ਸ਼ਾਬਾਸ਼, ਸ਼ਾਬਾਸ਼।